ਜੀ, ਅਸੀਂ ਜਦੋਂ ਵੀ ਇੱਥੇ ਆਉਂਦੇ ਆ, ਸਾਰਾ ਭਈਆਂ ਨੇ ਇੱਥੇ ਰੇਹੜੀਆਂ ਮੋਹਰੇ ਲਾਈਆਂ ਹੁੰਦੀਆਂ। ਲੰਘਣੇ ਤੇ ਪੈਦਲ ਕ੍ਰਾਸਿੰਗ ਕਰਨੀ ਵੀ ਬਹੁਤ ਔਖੀ ਹੈ। ਜੇ ਇਹਨਾਂ ਨੂੰ ਕਹੀਏ ਤਾਂ ਗਲ ਪੈਂਦੇ ਆ। ਤੁਸੀਂ ਆਪ ਦੇਖ ਲਓ ਕਿੰਨੀ ਜ਼ਿਆਦਾ ਇੱਥੇ ਰਸ਼ ਆ, ਪੈਦਲ ਬੰਦਾ ਨਹੀਂ ਲੰਘ ਸਕਦਾ। ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਇੱਥੋਂ, ਪਹਿਲੀ ਗੱਲ ਤਾਂ ਭਈਆਂ ਨੂੰ ਇੱਥੋਂ ਕੱਢਣਾ ਹੀ ਚਾਹੀਦਾ ਹੈ। ਅਸੀਂ ਇਸ ਦੇ ਖਿਲਾਫ ਆ, ਕਿਉਂਕਿ ਭਈਆਂ ਨੇ ਜ਼ਿਆਦਾ ਗੰਦ ਪਾਇਆ ਸਾਡੇ ਪੰਜਾਬ ਵਿੱਚ।
ਪਰੇਸ਼ਾਨੀਆਂ ਦੇਖੋ, ਆਹ ਰੇਹੜੀ ਆ, ਇਹਨੂੰ ਅਸੀਂ ਕਦੋਂ ਦੇ ਕਹੀ ਜਾਂਦੇ ਵੀ ਸਾਈਡ ਤੇ ਹੋ ਜਾ, ਜਾਮ ਲੱਗਾ ਆ। ਆਹ ਲੋਕਾਂ ਕੋਲੋਂ ਲੰਘ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਦੇ ਨਾਲ ਸਖਤੀ ਨਾਲ ਨਜਿੱਠਿਆ ਜਾਵੇ ਤੇ ਇਹਨਾਂ ਨੂੰ ਕਿਹਾ ਜਾਵੇ, ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਕਾਨੂੰਨ ਪੜ੍ਹਾਇਆ ਜਾਵੇ। ਤਾਂ ਕਿ ਆ ਦੇਖੋ, ਹੁਣ ਰਸ਼ ਦੇਖੋ ਕਿੱਦਾਂ ਜਾਮ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ, ਖੁਦ ਚਾਹੀਦਾ ਵੀ ਤਿਉਹਾਰਾਂ ਦੇ ਹੁਣ ਦਿਨ ਹੈਗੇ ਆ, ਲੋਕਾਂ ਨੇ ਬਾਜ਼ਾਰਾਂ 'ਚ ਆਣਾ ਆ, ਲੰਬੇ ਲੰਬੇ ਜਾਮ ਲੱਗ ਰਹੇ ਹੈਗੇ ਆ, ਮੁਸੀਬਤ ਲੋਕਾਂ ਨੂੰ ਪਈ ਹੋਈ ਆ। ਘਰਾਂ 'ਚ ਜਾਣਾ ਹੁੰਦਾ, ਜਿੱਥੇ 15 ਮਿੰਟ ਦਾ ਟਾਈਮ ਹੁੰਦਾ, ਉੱਥੇ 45 45 ਮਿੰਟ ਜਾਮ 'ਚ ਰੁਕਣਾ ਪੈਂਦਾ ਹੈ।
ਬਹੁਤ ਆ ਭਾਜੀ, ਅਸੀਂ ਤੁਰ ਕੇ ਆਏ ਆ ਪਿੱਛੋਂ, ਬਹੁਤ ਔਖਾ ਆ। ਗੱਡੀਆਂ ਵੀ ਲੰਘਦੀਆਂ ਆ, ਆ ਰੇਹੜੀਆਂ ਨਾਲੋਂ ਨਾਲ ਲੱਗੀਆਂ ਪਈਆਂ ਆ, ਬਹੁਤ ਔਖਾ ਹੁੰਦਾ ਆ ਲੰਘਣਾ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਸਰਾਏ ਰੋਡ ਤੇ ਟ੍ਰੈਫਿਕ ਜਾਮ ਦੀ ਸਮੱਸਿਆ ਦਿਨੋ ਦਿਨ ਵੱਧਦੀ ਜਾ ਰਹੀ ਹੈ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਇਸ ਰੋਡ ਉੱਪਰ ਸਬਜ਼ੀਆਂ ਅਤੇ ਫਰੂਟ ਵੇਚਣ ਵਾਲੇ ਰੇਹੜੀਆਂ ਲਗਾ ਕੇ ਸੜਕ ਦਾ ਵੱਡਾ ਹਿੱਸਾ ਘੇਰ ਲੈਂਦੇ ਹਨ। ਇਸ ਕਰਕੇ ਨਾ ਸਿਰਫ ਵਾਹਨ ਚਲਾਉਣਾ ਮੁਸ਼ਕਿਲ ਹੋ ਜਾਂਦਾ ਹੈ, ਸਗੋਂ ਪੈਦਲ ਜਾਣ ਵਾਲਿਆਂ ਲਈ ਵੀ ਰਸਤਾ ਤੰਗ ਹੋ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਕੁਝ ਰੇਹੜੀ ਵਾਲੇ ਰੋਡ ਉੱਪਰ ਚੱਲਦੇ ਫਿਰਦੇ ਵੀ ਸਮਾਨ ਵੇਚਦੇ ਹਨ, ਜਿਸ ਨਾਲ ਟ੍ਰੈਫਿਕ ਦਾ ਦਬਾਅ ਹੋਰ ਵੱਧ ਜਾਂਦਾ ਹੈ। ਰਾਹਗੀਰਾਂ ਨੇ ਇਸੇ ਸੰਬੰਧੀ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਨੂੰ ਇੱਥੋਂ ਲੰਘਣ ਸਮੇਂ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਰੋਡ ਉੱਪਰ ਰੇਹੜੀਆਂ ਲਗਾਉਣ ਜਾਂ ਘੁੰਮ ਕੇ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਤੋਂ ਸ਼ਹਿਰ ਵਾਸੀਆਂ ਨੂੰ ਰਾਹਤ ਮਿਲ ਸਕੇ। ਅਸੀਂ ਵੀ ਲੋਕਾਂ ਦੀ ਇਸ ਮੁੱਖ ਸਮੱਸਿਆ ਨੂੰ ਸਮਝਦੇ ਹੋਏ ਫਗਵਾੜਾ ਨਿਊਜ਼ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਦੀ ਇਸ ਸਮੱਸਿਆ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਇਸ ਰੋਡ ਤੇ ਦਿਨੋ ਦਿਨ ਵੱਧ ਰਹੀਆਂ ਟ੍ਰੈਫਿਕ ਦੀ ਸਮੱਸਿਆ ਨੂੰ ਖਤਮ ਕੀਤਾ ਜਾ ਸਕੇ। ਇਸ ਮੌਕੇ ਸਾਡੇ ਸਹਿਯੋਗੀ ਨੇ ਰਾਹਗੀਰ ਨਾਲ ਵਿਸ਼ੇਸ਼ ਗੱਲਬਾਤ ਕੀਤੀ, ਆਓ ਸੁਣਦੇ ਹਾਂ ਕੀ ਕਿਹਾ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਕੀ ਆਪਾਂ ਨੂੰ ਸਰਾਏ ਰੋਡ ਉੱਤੇ ਜਿਹੜਾ ਇੰਨਾ ਜਾਮ ਲੱਗਿਆ ਹੈ, ਕੀ ਦਿੱਕਤ ਪਰੇਸ਼ਾਨੀ ਆ ਰਹੀ ਮੈਡਮ ਆਪਾਂ ਨੂੰ?
ਪਰੇਸ਼ਾਨੀਆਂ ਦੇਖੋ, ਆਹ ਰੇਹੜੀ ਆ, ਇਹਨੂੰ ਅਸੀਂ ਕਦੋਂ ਦੇ ਕਹੀ ਜਾਂਦੇ ਵੀ ਸਾਈਡ ਤੇ ਹੋ ਜਾ, ਜਾਮ ਲੱਗਾ ਆ। ਆਹ ਲੋਕਾਂ ਕੋਲੋਂ ਲੰਘ ਨਹੀਂ ਹੋ ਰਿਹਾ।
ਇਹ ਤਾਂ ਸੜਕ ਦੇ ਗੱਭੇ ਲਾਈ ਹੋਈ, ਜਦ ਕਿ ਯੈਲੋ ਲਾਈਨ ਦਿੱਤੀ ਹੋਈ ਹੈ, ਯੈਲੋ ਲਾਈਨ ਤੋਂ ਵੀ ਉੱਪਰ ਲਾਈ ਹੋਈ ਹੈ।
ਤਿੰਨ ਚਾਰ ਵਾਰੀ ਕਿਹਾ ਆ, ਇਹ ਹਟਦਾ ਹੀ ਨਹੀਂ, ਸੁਣਦਾ।
ਜਦ ਕਿ ਇੱਥੇ ਜਾਮ ਇੰਨਾ ਕੁ ਜ਼ਿਆਦਾ ਲੱਗ ਜਾਂਦਾ।
ਆਟੋ ਆ, ਦੇਖੋ ਕੈਮਰਾ ਘੁਮਾਓ, ਇੱਧਰ ਆਟੋ ਆ, ਇੱਧਰ ਇਹ ਰੇਹੜੀ ਆ, ਇਹ ਹਟਦੇ ਹੀ ਨਹੀਂ ਆ, ਸੁਣਦੇ ਹੀ ਨਹੀਂ ਆ ਕਿਸੇ ਦੀ ਗੱਲ, ਡਰਦੇ ਹੀ ਨਹੀਂ ਆ ਕਿਸੇ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਦੇ ਨਾਲ ਸਖਤੀ ਨਾਲ ਨਜਿੱਠਿਆ ਜਾਵੇ ਤੇ ਇਹਨਾਂ ਨੂੰ ਕਿਹਾ ਜਾਵੇ, ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਕਾਨੂੰਨ ਪੜ੍ਹਾਇਆ ਜਾਵੇ ਤਾਂ ਕਿ ਆ ਦੇਖੋ ਹੁਣ ਰਸ਼ ਦੇਖੋ ਕਿੱਦਾਂ ਜਾਮ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ, ਖੁਦ ਚਾਹੀਦਾ ਵੀ ਤਿਉਹਾਰਾਂ ਦੇ ਹੁਣ ਦਿਨ ਹੈਗੇ ਆ, ਲੋਕਾਂ ਨੇ ਬਾਜ਼ਾਰਾਂ 'ਚ ਆਣਾ ਆ, ਲੰਬੇ ਲੰਬੇ ਜਾਮ ਲੱਗ ਰਹੇ ਹੈਗੇ ਆ, ਮੁਸੀਬਤ ਲੋਕਾਂ ਨੂੰ ਪਈ ਹੋਈ ਆ। ਘਰਾਂ 'ਚ ਜਾਣਾ ਹੁੰਦਾ, ਜਿੱਥੇ 15 ਮਿੰਟ ਦਾ ਟਾਈਮ ਹੁੰਦਾ ਉੱਥੇ 45 45 ਮਿੰਟ ਜਾਮ 'ਚ ਰੁਕਣਾ ਪੈਂਦਾ ਹੈ।
ਸਰਦਾਰ ਜੀ, ਕੀ ਹਾਲ ਹੈ ਜੀ? ਕੀ ਨਾਮ ਆਪਣਾ ਜੀ?
ਮੇਰਾ ਦਾਰਾ ਸਿੰਘ ਹੈ ਜੀ।
ਜਿਹੜਾ ਇੱਥੇ ਰੋਡ ਦੇ ਉੱਤੇ ਭਾਜੀ ਜਿਹੜੇ ਹੁਣ ਇਹ ਇੰਨਾ ਰੋਡ ਖੁੱਲਾ ਹੋਣ ਦੇ ਬਾਵਜੂਦ ਜਿਹੜੇ ਰੋਡ ਉੱਤੇ ਬਲੌਕਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਸਾਈਡ ਤੇ ਲਵਾਉਣਾ ਚਾਹੀਦਾ ਰੇਹੜੀਆਂ।
ਇਹ ਵੈਸੇ ਰੋਡ 20 ਫੁੱਟ ਦਾ ਆ ਔਰ ਰੇਹੜੀਆਂ ਲੱਗਣ ਦੇ ਕਰਕੇ ਜਿਹੜੀ ਇੱਕ ਤੋਂ ਇੱਕ ਰੇਹੜੀਆਂ ਲਾਈਆਂ ਆ, ਜਿਹੜੀ ਇਹ ਵੈਸੇ ਰੋਡ ਇਹ 20 ਫੁੱਟ ਦਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਉਸ ਤੋਂ ਬਾਅਦ ਰੇਹੜੀਆਂ ਲਾਉਂਦੇ, ਰੇਹੜੀਆਂ ਦੇ ਉੱਪਰ ਰੇਹੜੀਆਂ, ਰੇਹੜੀਆਂ ਦੇ ਉੱਪਰ ਰੇਹੜੀਆਂ ਲਾ ਕੇ ਇਹਨਾਂ ਨੇ ਸਾਰਾ ਬਲੌਕ ਕੀਤਾ ਹੋਇਆ। ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਬਹੁਤ ਪਰੇਸ਼ਾਨੀ ਜਨਤਾ ਨੂੰ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਇਹਨਾਂ ਦਾ ਧਿਆਨ ਦੇਣਾ ਚਾਹੀਦਾ, ਜਿੰਨਾ ਹੋ ਸਕੇ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ, ਕਿਉਂਕਿ ਲੰਘਣ ਨੂੰ ਵੀ ਔਖਾ ਨਾ, ਤੁਰ ਕੇ ਜਾਣਾ ਔਖਾ ਹੁੰਦਾ ਜੀ।
ਕੀ ਪਰੇਸ਼ਾਨੀ ਦਿੱਕਤ ਕੀ ਆ ਰਹੀ ਆਪਾਂ ਨੂੰ?
ਦਿੱਕਤ ਭਾਜੀ ਤੁਰ ਕੇ ਜਾਣੀ, ਰੇਹੜੀ ਤੇ ਰੇਹੜੀ ਚੜ੍ਹੀ ਪਈ ਭਾਜੀ।
ਹੁਣ ਤਾਂ ਤੁਰ ਕੇ ਵੀ ਨਿਕਲਣਾ ਮੁਸ਼ਕਿਲ ਹੋ ਗਿਆ।
ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ।
ਗੱਡੀ ਤਾਂ ਲੰਘ ਨਹੀਂ ਹੁੰਦੀ ਕੋਈ ਵੀ।
ਮੈਡਮ ਨੂੰ ਵੀ ਜਰਾ ਪੁੱਛ ਤੁਸੀਂ ਬੋਲੋ ਜਰਾ।
ਤੁਰਨ ਵਾਲੇ ਤਾਂ ਜ਼ਿਆਦਾ ਔਖੇ ਹੋਏ ਹਾਂਜੀ।
ਮੈਡਮ, ਇੱਥੇ ਹੁਣ ਤੁਹਾਨੂੰ ਵਾਕ ਕਰਨ ਲਈ ਵੀ ਦਿੱਕਤ ਆ ਰਹੀ ਹੈ ਤੁਹਾਨੂੰ?
ਬਹੁਤ ਆ ਭਾਜੀ, ਅਸੀਂ ਤੁਰ ਕੇ ਆਏ ਆ ਪਿੱਛੋਂ, ਬਹੁਤ ਔਖਾ ਆ, ਗੱਡੀਆਂ ਵੀ ਲੰਘਦੀਆਂ ਆ, ਆ ਰੇਹੜੀਆਂ ਨਾਲੋਂ ਨਾਲ ਲੱਗੀਆਂ ਪਈਆਂ ਆ, ਬਹੁਤ ਔਖਾ ਹੁੰਦਾ ਆ ਲੰਘਣਾ।
ਜੀ, ਅੱਜ ਇੰਨਾ ਜਿਹੜਾ ਭੀੜ ਹੈ ਤੇ ਸਰਾਏ ਰੋਡ ਉੱਤੇ ਇੰਨਾ ਰਸ਼ ਆ ਰੇਹੜੀਆਂ ਦੇ ਕਰਕੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਭਾਜੀ?
ਭਾਈ ਸਾਹਿਬ, ਆਹ ਰੇਹੜੀਆਂ ਕਰਕੇ ਹੀ ਆ ਰਸ਼ ਸਾਰਾ। ਕੁਝ ਕਬਾੜੀਏ ਇਹਨਾਂ ਨੇ ਟਰੱਕ ਲਾਇਓ ਆ, ਬਹੁਤ ਦਿੱਕਤ ਆਉਂਦੀ ਹੈ, ਪਰੇਸ਼ਾਨ ਹੋਏ ਆ ਲੋਕ।
ਜਿਹੜੀ ਇੰਨੀਆਂ ਰੇਹੜੀਆਂ ਨੇ ਉੱਪਰ ਕਰਕੇ ਲਾਈਆਂ ਹੋਈਆਂ ਆ, ਉਹਦੇ ਵਿੱਚ ਆਪਾਂ ਨੂੰ ਕੀ ਦਿੱਕਤ ਆ ਰਹੀ ਹੈ ਇਹਨਾਂ ਵਿੱਚ?
ਹਾਂਜੀ, ਦਿੱਕਤ ਇਹੀ ਆ, ਦੇਖ ਲਓ ਤੁਹਾਡੇ ਸਾਹਮਣੇ ਰੇਹੜੀਆਂ ਨੇ ਅੱਧਾ ਦਾ ਰਾਹ ਘੇਰ ਲਿਆ, ਟਰੱਕ ਆਉਂਦੇ ਪਏ ਆ, ਪੈਦਲ ਜਨਤਾ ਨੂੰ ਵੀ ਜਾ ਨਹੀਂ ਸਕਦਾ ਕੋਈ।
ਪਰੇਸ਼ਾਨੀ ਨੂੰ ਰੋਡ ਜਿਹੜਾ ਜਾਮ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ये गाड़ी जो रोड में बैक कर देना, ये दिक्कत है।
ਔਰ ਜਿਹੜੀ ਰੇਹੜੀਆਂ ਇਹਨਾਂ ਨੇ ਅੱਗੇ ਅੱਗੇ ਕਰਕੇ ਲਾਈਆਂ ਔਰ ਸਾਰਾ ਬਲੌਕੇਜ ਕੀਤਾ ਹੈ, ਉਹ ਆਮ ਜਨਤਾ ਨੂੰ ਕੀ ਪ੍ਰੋਬਲਮ ਕੀ ਹੈ?
रेहड़ी वाले भी ब्लॉक किया हुआ है।
ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ, ਰੋਡ ਜਿਹੜਾ ਸਰਾਏ ਰੋਡ ਉੱਤੇ ਇੰਨਾ ਕੁ ਜਾਮ ਲੱਗਾ ਹੋਇਆ ਔਰ ਲੰਘਣ ਨੂੰ ਵੀ?
ਇਹਨਾਂ ਨੂੰ ਯੈਲੋ ਲਾਈਨ ਦਿੱਤੀ ਹੋਈ ਹੈ, ਯੈਲੋ ਲਾਈਨ ਤੋਂ ਵੀ ਉੱਪਰ ਤੱਕ ਲਾਤੀ ਇਹਨਾਂ ਨੇ।
ਹਾਂਜੀ ਹਾਂਜੀ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਭਾਜੀ?
ਭਾਈ, ਇਹਨਾਂ ਨੂੰ ਚਾਹੀਦਾ ਵਾ ਜਿਹੜਾ ਕਰੇਟ ਕਰੂੜਾ ਮੋਹਰੇ ਰੱਖੇ ਪਏ ਆ, ਰੇੜੀਆਂ ਦੇ ਪਿੱਛੇ ਹਟ ਕੇ ਰੱਖਣ ਇਹਨਾਂ ਨੂੰ, ਠੀਕ ਨਹੀਂ? ਆ ਜਿਹੜਾ ਰਸਤਾ ਵਾ ਕਿੰਨਾ ਜਾਮ ਕੀਤਾ, ਲੰਘਣ ਵਾਸਤੇ ਵੀ ਰਸਤਾ ਹੈ ਨਹੀਂਗਾ। ਅੱਧੇ ਘੰਟੇ ਦਾ ਅਸੀਂ ਆਉਂਦੇ ਪਏ ਆ।
ਭਾਜੀ, ਅਸੀਂ ਜਦੋਂ ਵੀ ਇੱਥੇ ਆਨੇ ਆ, ਸਾਰਾ ਭਈਆਂ ਨੇ ਇੱਥੇ ਰੇੜੀਆਂ ਮੋਹਰੇ ਲਾਈਆਂ ਹੁੰਦੀਆਂ, ਲੰਘਣੇ ਤੇ ਪੈਦਲ ਕ੍ਰਾਸਿੰਗ ਕਰਨੀ ਵੀ ਬਹੁਤ ਔਖੀ ਹੈ। ਜੇ ਇਹਨਾਂ ਨੂੰ ਕਹੀਏ ਤਾਂ ਗਲ ਪੈਂਦੇ ਆ। ਤੁਸੀਂ ਆਪ ਦੇਖ ਲਓ ਕਿੰਨੀ ਜ਼ਿਆਦਾ ਇੱਥੇ ਰਸ਼ ਆ, ਪੈਦਲ ਬੰਦਾ ਨਹੀਂ ਲੰਘ ਸਕਦਾ।
ਮੈਡਮ, ਇਹਨਾਂ ਨੂੰ ਲਾਈਨਾਂ, ਜਦ ਕਿ 20 ਫੁੱਟ ਦੀ ਰੋਡ ਹੈ ਔਰ ਇਹਨਾਂ ਨੂੰ ਲਾਈਨਾਂ ਯੈਲੋ ਲਾਈਨ ਤੋਂ ਪਿੱਛੇ ਲਾਉਣ ਨੂੰ ਕਿਹਾ ਹੋਇਆ, ਉਹਦੇ ਬਿਹਾਫ ਤੇ ਕਿੰਨਾ ਕੁ?
ਇਹਨਾਂ ਨੂੰ ਜੇ ਕਹਿ ਵੀ ਦੋ ਨਾ, ਜੇ ਸਾਡੇ ਵਰਗੇ ਵੀ ਕਹਿ ਦੇਵੇ, ਇਹਨਾਂ ਨੇ ਅਗਲੇ ਦੇ ਗਲ ਪੈ ਜਾਣਾ। ਇਹ ਨਹੀਂ ਮੰਨਦੇ।
ਇਹ ਅੱਗੇ ਲੜਨ ਨੂੰ ਪੈਂਦੇ ਆ।
ਲੜਨ ਨੂੰ ਪੈਂਦੇ ਆ, ਅਗਲੇ ਦੇ ਗਲ ਪੈਂਦੇ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਵੀ ਇਹਨਾਂ ਨੂੰ ਇੱਥੋਂ, ਪਹਿਲੀ ਗੱਲ ਤਾਂ ਭਈਆਂ ਨੂੰ ਇੱਥੋਂ ਕੱਢਣਾ ਹੀ ਚਾਹੀਦਾ ਹੈ। ਅਸੀਂ ਇਸ ਦੇ ਖਿਲਾਫ ਆ, ਕਿਉਂਕਿ ਭਈਆਂ ਨੇ ਜ਼ਿਆਦਾ ਗੰਦ ਪਾਇਆ ਸਾਡੇ ਪੰਜਾਬ ਵਿੱਚ।
ਤੁਸੀਂ ਰੋਡ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰੋਡ ਦੇ ਬਾਰੇ ਅਸੀਂ ਇਹ ਕਹਿਣਾ ਚਾਹੀਦਾ, ਤੁਸੀਂ ਆਹ ਦੇਖ ਲਓ, ਆਮ ਲੋਕ ਤਾਂ ਲੰਘ ਹੀ ਨਹੀਂ ਸਕਦੇ। ਇਹਨਾਂ ਦੀਆਂ ਰੇੜੀਆਂ ਸਾਈਡ ਤੇ ਲਵਾਈਆਂ ਜਾਣ ਕਿ ਸਾਨੂੰ ਆਮ ਨੂੰ ਕਿਸੇ ਨੂੰ ਲੰਘਣ ਤੋਂ ਦਿੱਕਤ ਪਰੇਸ਼ਾਨੀ ਨਾ ਹੋਵੇ।
ਜੀ, ਆਪਾਂ ਨੂੰ ਜਿਹੜਾ ਸਰਾਏ ਰੋਡ ਉੱਤੇ ਆਪਾਂ ਨੂੰ ਹੁਣ ਰੇੜੀਆਂ ਲੱਗਣ ਦੇ ਕਰਕੇ ਜਿਹੜਾ ਰਸ਼ ਆ ਜਾਂ ਟਰੱਕਾਂ ਕਰਕੇ ਜਿਹੜਾ ਸਰਾਏ ਰੋਡ ਪੂਰਾ ਬਲੌਕ ਕੀਤਾ ਹੋਇਆ, ਉਹਦੇ 'ਚ ਆਪਾਂ ਨੂੰ ਕੀ ਦਿੱਕਤ ਆ ਰਹੀ ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਵੈਸੇ ਜਿਹੜੀ ਗੱਲ ਆ, ਹੁਣ ਨਹੀਂ ਹੈਗੀ, ਇਹ ਬੜੇ ਸਮੇਂ ਤੋਂ ਚੱਲ ਰਹੀ ਹੈ। ਇਹ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ। ਰੇਹੜੀਆਂ ਵਾਲੇ ਬਿਲਕੁਲ ਨਾ ਸੜਕ ਦੇ ਕਿਨਾਰੇ ਵੀ ਰੇਹੜੀਆਂ ਲਾਉਂਦੇ ਆ, ਜੇ ਥੋੜਾ ਸਪੇਸ ਛੱਡ ਕੇ ਪਿੱਛੇ ਕਰਕੇ ਲਾਉਣ ਤਾਂ ਬਿਲਕੁਲ ਦਿੱਕਤ ਨਾ ਆਵੇ। ਇਹ ਬੜੀ ਭਾਰੀ ਦਿੱਕਤ ਆ, ਲੋਕਾਂ ਨੂੰ ਲੰਘਣ ਤੱਕ ਦੀ ਜਗ੍ਹਾ ਨਹੀਂ ਮਿਲ ਰਹੀ।
ਇਹਨਾਂ ਨੂੰ ਜਦ ਕਿ ਕਿਹਾ ਹੋਇਆ ਸੜਕ ਦੇ ਉੱਪਰ ਤੱਕ ਨਹੀਂ ਰੇੜੀਆਂ ਲਾਣੀਆਂ, ਰੇੜੀਆਂ ਬੈਕ ਸਾਈਡ ਤੇ, ਬਲਕਿ ਵੈਸੇ ਤਾਂ ਰੇੜੀਆਂ ਇੱਧਰ ਹੈ ਹੀ ਨਹੀਂ ਲਾਉਣੀਆਂ, ਅਲਾਉਡ ਹੀ ਨਹੀਂ ਕਰਨੀ ਚਾਹੀਦੀਆਂ।
ਦੇਖੋ, ਸਰਕਾਰ ਵੱਲੋਂ ਪੀਲੀ ਲਾਈਨ ਲਗਾਈ ਗਈ ਆ, ਪਰ ਇਹ ਲਾਗੂ ਨਹੀਂ ਕਰਦੇ ਹੈਗੇ। ਸਰਕਾਰ ਨੂੰ ਇਹ ਬੇਨਤੀ ਆ ਵੀ ਇਹ ਮਤਲਬ ਇਸ ਚੀਜ਼ ਦਾ ਹੱਲ ਜ਼ਰੂਰ ਹੋਣਾ ਚਾਹੀਦਾ ਹੈ। ਬਹੁਤ ਮੁਸ਼ਕਲ ਹੈ ਆਪਣੇ ਲੋਕਾਂ ਨੂੰ ਇਸ ਚੀਜ਼ ਦੀ।